ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਅਮਰੀਕਾ ਕਿਸੇ ਖੁਫੀਆ ਏਜੰਸੀ ਨੇ ਪਹਿਲਾਂ ਵੀ ਰਿਪੋਰਟ ਦਿੱਤੀ ਸੀ ਵੀ ਇਹ ਇਲੈਕਸ਼ਨ ਤੋਂ ਪਹਿਲਾਂ ਕੁਝ ਇਹੋ ਜਿਹਾ ਕੰਮ ਕਰਵਾ ਸਕਦੇ ਹੈਗੇ ਆ, ਜਦੋਂ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਉਹਨਾਂ ਦੀਆਂ ਹੈਗੀਆਂ ਦਬਾਇਆ ਜਾਏਗਾ, ਜਿਹੜੀਆਂ ਜਿਹਨਾਂ ਦਾ ਕਿ ਸਿਆਸੀ ਹੱਲ ਹੋਣਾ ਚਾਹੀਦਾ ਸੀ। ਜੇ ਇਸ ਤਰ੍ਹਾਂ ਫੌਜ ਰਾਹੀਂ ਦਬਾਵਾਂਗੇ ਤਾਂ ਇਹ ਰਿਐਕਸ਼ਨ ਹੋਏਗਾ। ਤੇ ਇਹਨਾਂ ਨੇ ਕੋਈ ਉਹ ਗੱਲ ਤੇ ਤਾਂ ਆ ਨਹੀਂ ਰਹੇ, ਇਹ ਤਾਂ ਹਿਸਟੀਰੀਆ ਬਿਲਡ ਅਪ ਕਰ ਰਹੇ ਨੇ ਵੀ ਸਾਰੇ ਇਕੱਠੇ ਹੋ ਜਾਓ, ਕਸ਼ਮੀਰੀਆਂ ਨੂੰ ਕੁੱਟ ਕੁੱਟ ਕੇ ਭਜਾਓ।
ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਜੀਤ ਸਿੰਘ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਜੀਤ ਜੀ, ਜੋ ਪੁਲਵਾਮਾ ਦੇ ਵਿੱਚ ਹਾਦਸਾ ਵਾਪਰਿਆ ਉਸ ਦੇ ਬਾਰੇ ਕੀ ਕਹੋਗੇ?
ਹਾਂਜੀ ਸਰ, ਉਹਦੇ ਬਾਰੇ ਤਾਂ ਇਹੀ ਕਹਾਂਗੇ ਕਿਉਂਕਿ ਇਲੈਕਸ਼ਨ ਦਾ ਸਾਲ ਹੈਗਾ ਇਹ।
ਜੀ
ਅਮਰੀਕਾ ਕਿਸੇ ਖੁਫੀਆ ਏਜੰਸੀ ਨੇ ਪਹਿਲਾਂ ਵੀ ਰਿਪੋਰਟ ਦਿੱਤੀ ਸੀ ਵੀ ਇਹ ਇਲੈਕਸ਼ਨ ਤੋਂ ਪਹਿਲਾਂ ਕੁਝ ਇਹੋ ਜਿਹਾ ਕੰਮ ਕਰਵਾ ਸਕਦੇ ਹੈਗੇ ਆ, ਕੋਈ ਮੁਸਲਮਾਨਾਂ ਨਾਲ ਫਸਾਦ ਕਰਾ ਸਕਦੇ ਆ, ਕੋਈ ਇਹੋ ਜਿਹੀ ਘਟਨਾ ਕਰਵਾ ਕੇ ਨਫ਼ਰਤ ਪੈਦਾ ਕਰਕੇ ਹਿੰਦੂ ਵੋਟ ਨੂੰ ਇਕੱਠਾ ਕਰ ਸਕਦੇ ਆ। ਕਿਉਂਕਿ ਇਹਨਾਂ ਕੋਲ ਇੱਕ ਐਕਸਪੈਰੀਮੈਂਟ ਹੋਇਆ ਹੋਇਆ ਸੀ, indira gandhi ਜਦੋਂ ਡੈਥ ਹੋਈ ਆ ਤਾਂ ਕਾਂਗਰਸ ਨੂੰ ਬੜੀਆਂ ਵੋਟਾਂ ਮਿਲ ਗਈਆਂ ਸੀ ਇਸ ਨਾਂ ਤੇ, ਤੇ ਉਹੀ ਪਾਲਿਸੀ ਨਾਲ ਚੱਲ ਰਹੇ ਨੇ।
ਜੀ
ਦੂਸਰਾ ਪਾਲਿਸੀ ਇਹਨਾਂ ਦੀ ਹੈਗੀ ਆ ਵੀ ਟੂ ਮਿਲੀਟਰਾਈਜ਼, ਜਿਹੜੀ ਫੌਜੀ ਦਮਨ ਨਾਲ ਉਹ ਕਿਸੇ ਲੋਕਾਂ ਨੂੰ ਭਾਵਨਾਵਾਂ ਨੂੰ ਦਬਾਉਣ ਦਾ, ਕ੍ਰਸ਼ ਕਰਨ ਦਾ ਜਿਹੜਾ ਇਹਨਾਂ ਦੇ ਜਿਹੜਾ ਏਜੰਡਾ ਹੈਗਾ।
ਜੀ
ਜਿਹੜਾ ਤੁਸੀਂ ਇਹ ਹੁਣ ਦੇਖਦੇ ਹੋ ਜੋ ਪੁਲਵਾਮਾ ਦੇ ਵਿੱਚ ਹੋਇਆ, ਤੇ ਉਹ ਉੱਥੇ ਆਰਮੀ ਨੇ, ਪੈਰਾਮਿਲਟਰੀ ਨੇ ਕਾਫੀ ਜ਼ੋਰੋ ਜ਼ੁਲਮ ਕੀਤਾ ਹੋਇਆ ਔਰਤਾਂ ਤੇ, ਬੱਚਿਆਂ ਤੇ। ਇਹ ਬੜੀ ਵਾਰੀ ਅੱਜ ਹਿਊਮਨ ਰਾਈਟਸ ਦੀ ਇੱਕ ਰਿਪੋਰਟ ਵੀ ਬੜੀਆਂ ਨੇ, ਐਮਨਸਟੀ ਇੰਟਰਨੈਸ਼ਨਲ ਦੀਆਂ ਰਿਪੋਰਟਾਂ ਨੇ, ਹੋਰ ਹਿਊਮਨ ਰਾਈਟਸ ਗਰੁੱਪ ਜਿਹੜੇ ਕੰਮ ਕਰਦੇ ਉਹਨਾਂ ਦੀਆਂ ਰਿਪੋਰਟਾਂ ਹੈਗੀਆਂ ਨੇ, ਬਹੁਤ ਦਮਨ ਹੋਇਆ। ਆਪਣੇ ਤੁਸੀਂ ਪੰਜਾਬ ਵਿੱਚ ਵੀ ਅਪਦਾ ਆਇਆ ਹੋਇਆ ਇਹ, ਤੇ ਉੱਥੇ ਵੀ ਇਹ ਕੰਮ ਹੋ ਰਿਹਾ। ਜਿਹੜੇ ਬੰਦੇ ਦਾ ਨਾਂ ਲੈਂਦੇ ਨੇ ਉਹਨਾਂ ਨੇ ਵੀ ਇਹ ਕੀਤਾ, ਉਹ ਵੀ ਪੁਲਿਸ ਨੇ ਕੁੱਟ ਕੇ ਅੱਤਵਾਦੀ ਬਣਾਇਆ ਹੋਇਆ ਸੀਗਾ।
ਜੀ।
ਸੋ ਇਹ ਚੀਜ਼ਾਂ ਦਾ ਜਿਹੜਾ ਇੱਕ ਨੈਚੁਰਲ ਰਿਐਕਸ਼ਨ ਹੈਗਾ ਲੋਕਾਂ ਦਾ, ਕੁਦਰਤੀ ਉਹ ਹੈਗਾ, ਜਦੋਂ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਉਹਨਾਂ ਦੀਆਂ ਹੈਗੀਆਂ ਦਬਾਇਆ ਜਾਏਗਾ, ਜਿਹੜੀਆਂ ਜਿਹਨਾਂ ਦਾ ਕਿ ਸਿਆਸੀ ਹੱਲ ਹੋਣਾ ਚਾਹੀਦਾ ਸੀ। ਜੇ ਇਸ ਤਰ੍ਹਾਂ ਫੌਜ ਰਾਹੀਂ ਦਬਾਵਾਂਗੇ ਤਾਂ ਇਹ ਰਿਐਕਸ਼ਨ ਹੋਏਗਾ। ਪਰ ਇਹਨਾਂ ਲਈ ਜਦੋਂ ਪਹਿਲਾਂ ਚਿੱਟੀ ਸਿੰਘਪੁਰਾ 'ਚ ਵੀ ਇਹਨਾਂ ਨੇ ਸਿੱਖ ਮਾਰੇ ਸੀ, ਉਹ ਇਹਨਾਂ ਦੀ ਆਰਮੀ ਨੇ ਹੀ ਮਾਰੇ ਸੀ।
ਜੀ ਜੀ।
ਹੁਣ ਵੀ ਜਿਹੜਾ ਇਹ ਹੋ ਸਕਦਾ ਵੀ ਕੋਈ ਪਾਕਿਸਤਾਨ ਦਾ ਕਹਿ ਰਹੇ ਨੇ ਸਾਨੂੰ ਸਬੂਤ ਦਿਓ ਕੋਈ, ਤੇ ਇਹਨਾਂ ਨੇ ਕੋਈ ਉਹ ਗੱਲ ਤੇ ਤਾਂ ਆ ਨਹੀਂ ਰਹੇ, ਇਹ ਤਾਂ ਹਿਸਟੀਰੀਆ ਬਿਲਡ ਅਪ ਕਰ ਰਹੇ ਨੇ ਵੀ ਸਾਰੇ ਇਕੱਠੇ ਹੋ ਜਾਓ, ਕਸ਼ਮੀਰੀਆਂ ਨੂੰ ਕੁੱਟ ਕੁੱਟ ਕੇ ਭਜਾਓ।
ਜੀ ਜੀ।
ਤੇ ਇਹ ਜਿਹੜਾ ਹੈਗਾ ਇਹਨਾਂ ਦਾ ਇੱਕ ਏਜੰਡਾ ਹੈਗਾ, ਜਿਹੜਾ ਤੁਸੀਂ ਆਰਐਸਐਸ ਦੀਆਂ ਰਾਈਟਿੰਗ ਪੜ੍ਹੋਗੇ, ਖਾਸ ਕਰ ਗੋਲਵਲਕਰ ਦੀਆਂ, ਉਹਦੇ ਵਿੱਚ ਲਿਖਿਆ ਹੋਇਆ ਵੀ ਬਾਕੀ ਜਿਹੜੇ ਸਿਵਾਏ ਹਿੰਦੂਆਂ ਤੋਂ ਬਾਕੀ ਤਾਂ ਜਿਹੜੇ ਸੈਕੰਡ ਕਲਾਸ ਸਿਟੀਜ਼ਨ ਦੇ ਤੌਰ ਤੇ ਰਹਿਣਾ ਪਸੰਦ ਕਰਨਗੇ ਤਾਂ ਰਹਿ ਸਕਦੇ ਨੇ, ਪਰ ਰਾਈਟਸ ਕੋਈ ਡਿਮਾਂਡ ਨਹੀਂ ਕਰ ਸਕਦੇ।
ਹੂੰ ਹੂੰ ਓਕੇ। ਤੇ ਮਤਲਬ ਕਿਤੇ ਨਾ ਕਿਤੇ ਇਹ ਸਾਰਾ ਹਿੰਦੂ ਏਜੰਡੇ ਦੇ ਚੱਲਦੇ ਹੋ ਰਿਹਾ ਹੈ, ਤੁਹਾਨੂੰ ਲੱਗ ਰਿਹਾ ਜੋ ਵੀ ਹਾਦਸੇ ਵਾਪਰ ਰਹੇ ਨੇ?
ਹਾਂ, ਇਹ ਤੁਸੀਂ ਗੱਲਾਂ ਬਿਲਕੁਲ ਸਰ, ਹਿੰਦੂ ਏਜੰਡਾ ਗ੍ਰੈਜੂਅਲੀ ਅਨਫੋਲਡ ਹੋ ਰਿਹਾ। ਤੁਸੀਂ ਦੇਖੋ, ਵਿੰਸਟਨ ਚਰਚਿਲ ਪਾਰਲੀਮੈਂਟ 'ਚ ਕਹਿ ਰਿਹਾ ਸੀ, ਉਹਨਾਂ ਦੀ ਪਾਰਲੀਮੈਂਟ ਡਿਬੇਟ ਦੇ ਵਿੱਚ ਹੈਗਾ ਵੀ ਸਾਡੇ ਜਾਣ ਤੋਂ 30 ਜਾਂ 50 ਸਾਲ ਬਾਅਦ ਇਹ ਹਿੰਦੂ ਰਾਜ ਕਾਇਮ ਕਰਨ ਦੀ ਕੋਸ਼ਿਸ਼ ਹੋਏਗੀ, ਉਸ ਤੋਂ ਬਾਅਦ ਇਹ ਇੰਡੀਆ ਡਿਸਇੰਟੀਗ੍ਰੇਟ ਹੋਣਾ ਸ਼ੁਰੂ ਹੋ ਜਾਏਗਾ। ਇਹ ਗੱਲਾਂ ਮੈਕੌਲਿਫ ਨੇ ਵੀ ਆਪਣੀ ਜਿਹੜੀ ਕਿਤਾਬ ਲਿਖੀ ਹੋਈ ਹੈ, ਉਹ ਸਿੱਖ ਰਿਲੀਜਨ, ਉਹ 'ਚ ਵੀ ਲਿਖਿਆ ਹੋਇਆ ਵੀ ਹਿੰਦੂ ਧਰਮ ਇੱਕ ਅਜਗਰ ਸੱਪ ਦੀ ਤਰ੍ਹਾਂ ਹੈਗਾ, ਜਿਹਨੇ ਪਹਿਲਾਂ ਸਾਰੇ ਖਾਧੇ ਨੇ, ਬੁੱਧ ਧਰਮ ਖਾਧਾ, ਹੋਰ ਖਾਧੇ ਨੇ, ਹੁਣ ਸਿੱਖਾਂ ਦੇ ਬਲਾਂ ਉਹਨਾਂ ਨੇ ਆਲੇ ਦੁਆਲੇ ਵੇਲੇਵਾ ਮਾਰਿਆ ਹੋਇਆ।
ਜੀ।
ਇਹ ਸਰ ਹਾਂ, ਇਹਨਾਂ ਦੀਆਂ ਵੀ ਰਿਪੋਰਟਸ ਵੀ ਹੈਗੀਆਂ। ਇੱਕ ਡੀ ਪੈਟਰੀ ਦੀ ਰਿਪੋਰਟ ਆ 1905 ਤੋਂ ਲੈ ਕੇ 1911 ਤੱਕ, ਜਿਹੜੇ ਖੁਫੀਆ ਇੰਟੈਲੀਜੈਂਸ ਦੀ ਰਿਪੋਰਟ ਹੈ, ਉਹ 'ਚ ਵੀ ਦੇਖ ਲਓ, ਇਹੀ ਲਿਖਿਆ ਹੋਇਆ ਵੀ ਜਿਹੜੇ ਇਨਰੋਡਸ ਇਹਨਾਂ ਨੇ ਬਿਲਡ ਅਪ ਕੀਤੇ ਹੋਏ ਨੇ Sikhism ਨੂੰ ਖਤਮ ਕਰਨ ਲਈ। ਤੁਸੀਂ ਜਿਹੜੀ ਈਵਨ ਸਰਦਾਰ ਕਪੂਰ ਸਿੰਘ ਦੀ ਸਾਚੀ ਸਾਖੀ 'ਚ ਉਹ 'ਚ ਲਿਖਿਆ ਹੋਇਆ ਵੀ ਡਾਕਟਰ ਜਿਹੜਾ ਸੀਗਾ ਗਿਆਨੀ ਸ਼ੇਰ ਸਿੰਘ ਨੂੰ ਪੰਡਿਤ ਮਦਨ ਮੋਹਨ ਮਾਲਵੀਆ ਨੇ ਆਪਣੇ ਮਨ ਦੀ ਗੱਲ ਕਹੀ ਸੀ ਵੀ अंग्रेजों को जा लेने दो, हम केवल विद्या में संशोधन करके ही मुसलमानों की सारी मुसलमानी निकाल देंगे। ਸਰ ਉਹ ਐਵੇਂ ਕੈਜੂਅਲ ਰਿਮਾਰਕ ਨਹੀਂ ਸੀਗਾ, ਇੱਕ it's a part of the agenda. ਉਹ ਇੱਕ ਗਿਣੇ ਚੁਣੀ ਨੀਤੀ ਦਾ ਇੱਕ ਪ੍ਰਗਟਾਵਾ ਸੀਗਾ, ਇੱਕ ਕੈਜੂਅਲ ਰਿਮਾਰਕ ਨਹੀਂ ਹੈਗਾ ਸੀ ਉਹ।
ਜੀ। ਜੀ ਬਿਲਕੁਲ, ਮਤਲਬ ਉਹੀ ਚੀਜ਼ ਹੈ ਕਿ ਜਿੱਦਾਂ ਹੁਣ ਸਿੱਖਾਂ ਵਾਸਤੇ ਸਭ ਕੁਝ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੇ, ਤੇ ਅਗਰ ਜੇਕਰ ਸਿੱਖ ਇਤਿਹਾਸ ਦੇ ਵਿੱਚ ਹੀ ਮਿਲਾਵਟ ਹੋ ਜਾਂਦੀ ਹੈ ਤੇ ਉਹਨਾਂ ਨੂੰ ਪਤਾ ਹੈ ਕਿ ਸਿੱਖਾਂ ਦੀ ਕਮਰ ਆਪਣੇ ਆਪ ਟੁੱਟਣੀ ਸ਼ੁਰੂ ਹੋ ਜਾਏਗੀ, ਤੇ ਉਸੇ ਤਰੀਕੇ ਦੇ ਨਾਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ, ਇਹ ਹਾਂਜੀ ਹਾਂਜੀ ਸਰ, ਜਿਹੜਾ ਇਹ ਜਿਹੜਾ ਤਰੀਕਾ ਹੈਗਾ ਨਾ ਮਾਰਨ ਦਾ ਇਹਨਾਂ ਦਾ, ਜਿਹੜਾ ਮੀਰ ਮੰਨੂ ਵਾਲਾ ਜਾਂ ਉਹ ਤਰੀਕਾ, ਉਹ ਤਾਂ ਇਹਨਾਂ ਨੇ ਅਪਣਾਉਣਾ ਨਹੀਂ ਹੈਗਾ।
ਜੀ। ਜੀ।
ਇਹ ਤਾਂ ਸਾਡੇ ਰਾਹੀਂ ਗੰਗੂ ਪੈਦਾ ਕਰਕੇ ਸਾਡੇ ਵਿੱਚ ਹੀ ਸਾਨੂੰ ਖਤਮ ਕਰਨਗੇ ਜਿਹੜੇ ਇਹ।
ਜੀ, ਬਟ ਗੰਗੂ ਪੈਦਾ ਕਰਕੇ ਸਾਡੇ ਵਿੱਚ ਹੀ ਸਾਨੂੰ ਘੁਣ ਵਾਂਗ ਖਾਣਗੇ ਤੇ ਖਾ ਰਹੇ ਨੇ, ਹੁਣ ਤੋਂ ਨਹੀਂ ਖਾ ਰਹੇ, ਬਹੁਤ ਸਮੇਂ ਤੋਂ ਖਾ ਰਹੇ ਨੇ।
ਹੈਲੋ, ਖਾਣਗੇ, ਹਾਂਜੀ, ਖਾ ਰਹੇ ਨੇ, ਹਾਂ ਸਰ, ਖਾ ਰਹੇ ਸਰ, ਬਿਲਕੁਲ।
ਤੇ ਇਹਨਾਂ ਨੂੰ ਕਿੱਦਾਂ ਅਸੀਂ ਰੋਕਾਂਗੇ, ਕਿੱਦਾਂ? ਆਖਿਰ ਇਹਨਾਂ ਨੂੰ ਸਿੱਖ ਕਮਿਊਨਿਟੀ ਤੋਂ ਜਾਂ ਸਿੱਖ ਕੌਮ ਤੋਂ ਤਕਲੀਫ ਕੀ ਹੈ, ਪ੍ਰੋਬਲਮ ਕੀ ਹੈ, ਜਾਂ ਮੁਸਲਮਾਨਾਂ ਤੋਂ ਇਹਨਾਂ ਨੂੰ ਕੀ ਪ੍ਰੋਬਲਮ ਹੈ ਜਿਹੜਾ ਉਹਨਾਂ ਨੂੰ ਇਹ ਆਏ ਦਿਨ ਨਿਸ਼ਾਨਾ ਬਣਾਉਂਦੇ ਨੇ, ਅੱਤਵਾਦੀ ਜਾਂ ਵੱਖਵਾਦੀ ਕਹਿ ਕੇ ਜਾਂ ਤਾਂ ਜੇਲ੍ਹਾਂ ਤੇ ਸੁੱਟ ਦਿੱਤੇ ਜਾਂਦੇ ਨੇ ਜਾਂ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ।
ਸਰ, ਇੱਕ ਤੁਸੀਂ ਇੱਕ ਮਾਨਸਿਕਤਾ ਦੇਖੋ ਇੱਕ ਉਸ ਕੌਮ ਦੀ ਜਾਂ ਉਸ ਵਿਅਕਤੀ ਦੀ ਜਿਹੜਾ ਇੰਨੇ ਸਾਲ ਲਗਾਤਾਰ ਗੁਲਾਮ ਰਿਹਾ ਹੋਵੇ, ਉਹਨੂੰ ਹਰੇਕ ਦੂਸਰੀ ਸ਼ੈ ਜਿਹੜੀ ਆ ਨਾ ਉਹਨੂੰ ਖਤਰਾ ਲੱਗਦਾ। ਜਿਵੇਂ ਤੁਸੀਂ ਹਸਨ ਮੰਟੋ ਦੀ ਕਹਾਣੀ ਪੜ੍ਹ ਕੇ ਦੇਖੋ, ਖੋਲ ਦੋ ਜਿਹੜੀ ਕਹਾਣੀ ਹੈ, ਉਹ ਇਸ ਤਰ੍ਹਾਂ ਦੀ ਕਹਾਣੀ ਹੈ ਜਿਹੜਾ ਬੰਦਾ ਇੱਕ ਡਰੀ ਹੋਈ ਮਾਨਸਿਕਤਾ ਹੁੰਦੀ ਹੈ ਵੀ ਜੇ ਤੂੰ ਸਾਡੇ ਨਾਲ ਨਹੀਂ ਹੈਗਾ, ਸਾਡੇ ਵਰਗਾ ਨਹੀਂ ਹੈਗਾ, ਸਮਝ ਤੇਰੇ ਕੋਲ ਖਤਰਾ ਪੈਦਾ ਹੋ ਗਿਆ, ਸਾਨੂੰ ਤੇਰੇ ਕੋਲ ਖਤਰਾ ਹੈਗਾ।
ਜੀ।
ਇਹਨਾਂ ਨੂੰ ਗੁਰੂ ਨਾਨਕ ਤੋਂ ਹੀ ਲੱਗਦਾ ਸੀਗਾ ਵੀ ਸਾਨੂੰ ਇਹ ਖਤਰਾ ਪੈਦਾ ਹੋਣਗੇ ਸਾਡੇ ਵਾਸਤੇ, ਕਿਉਂਕਿ ਇਹਨਾਂ ਦਾ ਦੇਖੋ, ਇਹਨਾਂ ਦਾ ਜਿਹੜਾ ਹੈਗਾ ਉਦੋਂ ਗੁਰੂ ਗੋਬਿੰਦ ਸਿੰਘ ਵੇਲੇ ਵੀ ਕਿਹਾ ਸੀ ਵੀ ਤੁਸੀਂ ਨੀਚੇ ਜਾਤਾਂ ਨੂੰ ਨਾਲ ਸ਼ਾਮਲ ਕਰਕੇ ਸਾਡਾ ਧਰਮ ਮਲੀਨ ਕਰ ਰਹੇ ਹੋ। ਇਸ ਕਰਕੇ ਇਹਨਾਂ ਦੀ ਆਈਡੀਓਲੋਜੀਕਲ ਡਿਫਰੈਂਸਸ ਤਾਂ ਹੈਗੇ ਨੇ, ਵਿਚਾਰਧਾਰਕ ਜਿਹੜੇ ਆਪਣੇ ਵਿਰੋਧ ਦਾ ਵਿਰੋਧ ਹੈਗਾ, ਉਸੇ ਕਰਕੇ ਇਹ ਉਹਨਾਂ ਨੂੰ ਖਤਮ ਕਰਨਾ ਚਾਹੁੰਦੇ ਵੀ ਸਾਨੂੰ ਇਹ ਕਦੇ ਨਾ ਕਦੇ ਸਾਡਾ ਧਰਮ ਸਾਡਾ ਇਹਨਾਂ ਨੂੰ ਦਿਮਾਗ 'ਚ ਵਸਿਆ ਹੋਇਆ ਵੀ ਜੇ ਅਖੰਡ ਭਾਰਤ ਰਹੂਗਾ, ਇਕੱਲੇ ਹਿੰਦੂ ਹੀ ਰਹਿਣਗੇ, ਫਿਰ ਸ਼ਾਇਦ ਅਸੀਂ ਸੁਰੱਖਿਅਤ ਮਹਿਸੂਸ ਕਰਾਂਗੇ, ਜ਼ਿਆਦਾ ਹਿੰਦੂ ਪਾਵਰ ਬਣ ਜਾਏਗੀ।
ਹੂੰ ਹੂੰ। ਜੀ, ਹਿੰਦੂ ਪਾਵਰ ਤਾਂ ਬਣ ਜਾਏਗੀ, ਪਰ ਤੁਹਾਨੂੰ ਕੀ ਲੱਗਦਾ ਹੈ ਹਿੰਦੁਸਤਾਨ ਜਿਸ ਨੂੰ ਕਹਿੰਦੇ ਨੇ, ਜੋ ਕਿ ਸੰਵਿਧਾਨ ਦੇ ਵਿੱਚ ਕਿਤੇ ਐਗਜ਼ਿਸਟ ਨਹੀਂ ਕਰਦਾ ਇਹ ਸ਼ਬਦ, ਠੀਕ ਹੈ ਜੀ, ਬਟ ਉਸ ਨੂੰ ਥੋਪਿਆ ਜਾਂਦਾ ਹੈ ਹਰ ਪਾਸੇ।
ਇਸੇ ਦੇ ਤਹਿਤ ਦੇਖੋ, ਹਾਂਜੀ
ਭਾਰਤ ਜੋ ਹੈ, ਭਾਰਤ ਦੇ ਵਿੱਚ ਅਗਰ ਸਿੱਖਾਂ ਨੂੰ ਅਲੱਗ ਕਰ ਦਿੱਤਾ ਜਾਵੇ ਜਾਂ ਕੱਢ ਦਿੱਤਾ ਜਾਵੇ, ਤੁਹਾਨੂੰ ਲੱਗਦਾ ਹੈ ਕਿ ਭਾਰਤ ਐਗਜ਼ਿਸਟ ਕਰ ਸਕੂਗਾ?
ਸਰ ਦੇਖੋ, ਸਿੱਖਾਂ ਦੇ ਵਿੱਚ ਜਿਹੜੀ ਸਿੱਖ ਦੀ ਗੱਲ ਹੈ ਨਾ ਜੀ, ਸਿੱਖ ਦੇ ਵਿੱਚ ਜਿਹੜੀ ਸਪਿਰਿਟ ਭਰੀ ਗੁਰੂ ਗੋਬਿੰਦ ਸਿੰਘ ਨੇ ਜਾਂ ਪਹਿਲੇ ਗੁਰੂ ਸਾਹਿਬ ਤੋਂ ਲੈ ਕੇ, ਕਿਉਂਕਿ ਦੇਖੋ ਜਦੋਂ ਗੁਰੂ ਨਾਨਕ ਸਾਹਿਬ ਦੇ ਪੰਜਾਬ ਤੇ ਹਮਲਾ ਹੋਇਆ ਬਾਬਰ ਦਾ, ਤਾਂ ਉਸ ਵੇਲੇ ਵੀ ਧਾਰਮਿਕ ਬੰਦੇ ਦੀ ਘਾਟ ਤਾਂ ਨਹੀਂ ਸੀਗੀ ਇੱਥੇ ਕੋਈ।
ਜੀ
ਧਾਰਮਿਕ ਬੰਦੇ ਤਾਂ ਬਹੁਤ ਹੋਣੇ, ਸੰਤ ਫਕੀਰ ਬੜੇ ਹੋਣੇ ਆ।
ਜੀ।
ਇੱਕੋ ਹੀ ਬੰਦੇ ਨੇ ਆਵਾਜ਼ ਉਠਾਈ ਜੀ, ਉਹਨੇ ਵੀ, ਤੁਸੀਂ ਬਾਬਰ ਬਾਣੀ ਪੜ੍ਹੀ ਹੋਣੀ ਆ, ਕੋਈ ਮੁਗਲ ਨਾ ਕਿਸੇ ਨੇ ਪਰਚਾ ਲਾਇਆ, ਕੋਈ ਮੁਗਲ ਨਾ ਹੋਆ ਅੰਧਾ।
ਜੀ ਬਿਲਕੁਲ।
ਨਹੀਂ, ਇਹਨਾਂ ਦਾ ਉਹੀ ਰਿਹਾ, ਉਹਨਾਂ ਨੇ ਵਿਰੋਧ ਕੀਤਾ, ਵਿਰੋਧ ਕਰਕੇ ਆਪਣੀ ਆਵਾਜ਼ ਬੁਲੰਦ ਕੀਤੀ। ਇਸੇ ਕਰਕੇ ਹੀ ਇਕਬਾਲ ਸਾਹਿਬ ਲਿਖਦੇ ਆ ਵੀ ਮਰਦ ਹਿੰਦ ਕੋ ਇੱਕ ਮਰਦੇ ਕਾਮਲ ਨੇ ਜਗਾਇਆ ਖਾਬ ਸੇ। ਜਗਾਉਣਾ ਹੁੰਦਾ ਆਤਮਾ ਨੂੰ ਝੰਜੋੜ ਕੇ ਜਗਾਈਦਾ ਹੁੰਦਾ ਜੀ।
ਬਿਲਕੁਲ।
ਉਹ ਹਾਂ, ਉਹ ਇਹਨਾਂ ਨੂੰ ਪਸੰਦ ਨਹੀਂ ਹੈਗੀ, ਉਹ ਰਸਤਾ ਨੂੰ ਪਸੰਦ ਨਹੀਂ ਹੈਗਾ। ਜੇ ਤੁਸੀਂ ਗੱਲ ਕੀਤੀ Sikhism ਦੀ, ਇਹ Sikhism 'ਚ ਉਹ ਸਪਿਰਿਟ ਮਾਈਨਸ ਹੋ ਜਾਏਗੀ ਜਿਹੜੀ ਉਹ ਸਪਿਰਿਟ ਹੈਗੀ ਆ ਅਸੀਂ ਇਨਸਾਫ ਮੰਗਣ ਦੀ। ਜਿਵੇਂ ਹੁਣ ਪੰਜਾਬ ਦੇਖੋ, ਸਾਰੇ ਜਗ੍ਹਾ ਤੇ, ਈਵਨ ਬਿਹਾਰ ਤੱਕ, ਹਿਮਾਚਲ ਤੱਕ, ਕੀ ਸਟੇਟਾਂ ਨਿੱਕੀਆਂ ਨਿੱਕੀਆਂ ਹੈਗੀਆਂ ਨੇ, ਕਸ਼ਮੀਰੀਆਂ ਨੂੰ ਜਿਹੜੇ ਉਹ ਲੇਬਰ ਕਰਨ ਆਉਂਦੇ ਆ, ਉਹਨਾਂ ਦੇ ਵੀ ਹਮਲੇ ਹੋਏ ਨੇ। ਸਾਡੇ ਅਸੀਂ ਪੰਜਾਬ ਨਾਲ ਖੜੇ ਹਾਂ, ਸਾਡੇ ਗੁਰਦੁਆਰੇ ਅਸੀਂ ਖੋਲ੍ਹ ਦਿੱਤੇ ਹੋਏ ਨੇ, ਸਾਡੀ ਸਿੱਖ ਕੌਮ ਨਾਲ ਖੜੀ ਹੈ।
ਬਿਲਕੁਲ
ਈਵਨ ਲੱਖੇ ਉਹਨਾਂ ਨੇ ਤਾਂ ਆਪਣੇ ਨੰਬਰ ਦਿੱਤੇ ਹੋਏ ਨੇ ਵੀ ਹਰ ਕੋਈ ਤੁਹਾਨੂੰ ਤਕਲੀਫ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਖੜਾਂਗੇ ਅਸੀਂ। ਸੋ ਇਹ ਸਾਡੇ 'ਚ ਉਹੀ ਗੁਰੂਆਂ ਦੀ ਸਪਿਰਿਟ ਭਰੀ ਹੋਈ ਹੈ।
ਜੀ
ਤੁਸੀਂ ਦੇਖੋ, ਜਦੋਂ ਸਾਡੇ ਬੱਚੇ ਗੁਰੂ ਸਾਹਿਬ ਦੇ ਸ਼ਹੀਦ ਕੀਤੇ ਗਏ, ਛੋਟੇ ਸਾਹਿਬਜ਼ਾਦੇ, ਅਸੀਂ ਉਹਨਾਂ ਦਾ ਉਹ ਢਾਇਆ ਨਹੀਂ ਹੈਗਾ ਜਿਹੜਾ ਮੁਸਲਮਾਨਾਂ ਦਾ ਉਹ ਰੋਜ਼ਾ ਸ਼ਰੀਫ ਹੈਗਾ। ਅਸੀਂ ਇਹ ਕੰਮਾਂ 'ਚ ਬਲੀਵ ਨਹੀਂ ਕਰਦੇ। ਜਿਹੜਾ ਸਾਡਾ ਫਲਸਫਾ ਹੈਗਾ ਦੁਨੀਆ ਨੂੰ ਨਾਲ ਲੈ ਕੇ ਵਿਚਾਰਧਾਰਕ ਤੌਰ ਤੇ, ਗੁਰੂ ਨਾਨਕ ਨੇ ਵੀ ਵਿਚਾਰਧਾਰਾ ਨਾਲ ਹੀ ਸੰਪਰਕ ਸਾਧ ਕੇ, ਡਿਬੇਟਸ ਕਰ ਕਰਕੇ ਲੋਕਾਂ ਨੂੰ ਨਾਲ ਜੋੜਿਆ।
ਜੀ
ਤਾਂ ਕੱਲ੍ਹ ਸਾਡਾ ਧਰਮ ਨਹੀਂ ਹੈਗਾ ਇਹ ਸਿਖਾਉਂਦਾ ਸਾਨੂੰ। ਇਹ ਸਾਡੇ ਤੇ ਇਹ ਜਿਹੜਾ ਇਹ ਕੰਮ ਕਰਦੇ ਨੇ, ਇਹ ਬੜਾ ਨੀਚ ਕੰਮ ਕਰਦੇ ਨੇ। ਤੁਸੀਂ ਦੇਖੋ, Buddhism ਜਿਹੜਾ ਪੂਰੇ ਇੰਡੀਆ 'ਚ ਪੈਦਾ ਹੋਇਆ ਸੀ, ਉਹ ਇੰਡੀਆ ਉਹਨਾਂ ਨੇ ਮਾਰ ਕੇ ਭਜਾਇਆ ਇੱਥੋਂ।
ਜੀ।
ਹੁਣ ਦੇਖੋ, ਜਿਹੜੇ ਨਾਲ ਦੀਆਂ ਕੰਟਰੀਜ਼ ਨੇ, ਸ੍ਰੀਲੰਕਾ ਹੈਗਾ, ਬਰਮਾ ਹੈਗਾ, ਇੱਧਰ ਚਾਈਨਾ ਹੈਗਾ, ਜਾਪਾਨ, ਸਾਰੇ ਥਾਂ Buddhism ਫੈਲਿਆ ਹੋਇਆ।
ਬਿਲਕੁਲ।
ਹਾਂ, ਔਰ ਇਹੀ ਗਿਲਾ ਇਕਬਾਲ ਸਾਹਿਬ ਨੇ ਕੀਤਾ, ਜਿਹੜੀ ਆਪਣੀ ਨਜ਼ਮ ਲਿਖੀ ਉਹਨਾਂ ਨੇ ਨਾਨਕ ਦੇ ਉੱਪਰ, ਉਹ 'ਚ ਵੀ ਇਹੀ ਲਿਖਿਆ ਹੋਇਆ, ਸ਼ਮਾ ਗੌਤਮ ਜਲ ਰਹੀ ਹੈ ਮਹਿਫਿਲ ਅਗਿਆਰ ਮੇ। ਉਹ ਇਹੀ ਹੋਇਆ ਹੋਇਆ ਸੀ। ਸੋ ਜਿਹੜੇ ਤਾਂ ਬੰਦੇ ਹਿਸਟਰੀ ਨੂੰ ਪੜ੍ਹਦੇ ਨੇ, ਉਹਨਾਂ ਦੇ ਸਮਝ ਨਹੀਂ ਆਈ, ਜਿਹੜੇ ਹਿਸਟਰੀ ਨੂੰ ਸਮਝਦੇ ਨੇ ਉਹਨਾਂ ਨੂੰ ਗੱਲ ਸਮਝ ਆ ਜਾਏਗੀ ਵੀ ਇਹ ਮੂਵਮੈਂਟ ਜਿਹੜੇ ਟ੍ਰੈਂਡਸ ਨੇ ਕਿੱਧਰ ਨੂੰ ਜਾ ਰਹੇ ਨੇ।
ਬਿਲਕੁਲ ਜੀ। ਮੂਵਮੈਂਟ ਟ੍ਰੈਂਡਸ ਜਿੱਧਰ ਨੂੰ ਜਾ ਰਹੇ ਨੇ, ਉਹਨੂੰ ਦੇਖਦੇ ਹੋਏ ਤੁਹਾਨੂੰ ਪੰਜਾਬ ਦੀ ਜਿਹੜੀ ਜਵਾਨੀ ਉਹਨਾਂ ਦਾ ਭਵਿੱਖ ਕੀ ਨਜ਼ਰ ਆਉਂਦਾ ਹੈ?
ਜੇ
ਕਿਉਂਕਿ ਪੰਜਾਬ ਦੀ ਜਵਾਨੀ ਜਿਹੜੀ ਹੈ, ਜਿੱਦਾਂ ਤੁਸੀਂ ਬੀਤੇ ਦਿਨੀ ਤੋਂ ਬਾਖੂਬੀ ਜਾਣਦੇ ਹੋ ਕਿ ਤਿੰਨ ਨੌਜਵਾਨਾਂ ਉੱਤੇ ਸਿਰਫ ਸਿੱਖ ਲਿਟਰੇਚਰ ਰੱਖਣ ਦੇ ਚੱਲਦਿਆਂ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ।
ਬਿਲਕੁਲ ਸਰ, ਉਹ ਡੀਮੋਰਲਾਈਜ਼ ਕਰਨ ਦੇ ਇੱਕ ਤਰੀਕੇ ਹੁੰਦੇ ਨੇ ਸਰ, ਕੌਮ ਨੂੰ ਡੀਮੋਰਲਾਈਜ਼ ਕਰਨ ਦੇ, ਉਹਨਾਂ 'ਚ ਆਤਮ ਵਿਸ਼ਵਾਸ ਖਤਮ ਕਰਨ ਦੇ, ਉਹਨਾਂ 'ਚ ਹੀਣ ਭਾਵਨਾ ਪੈਦਾ ਕਰਨ ਦੇ, ਜਿਹੜੀ ਪਹਿਲਾਂ ਉਹ ਕੋਸ਼ਿਸ਼ ਕਰਦੇ ਆਏ ਨੇ ਕਿ ਸਿੱਖਾਂ ਨੂੰ 12 ਵਜੇ ਕਹਿ ਦੇਣਾ, ਹੋਰ ਕਰ ਦੇਣਾ, ਇਹ ਸਰ ਉਸ ਦਾ ਹੀ ਪਾਰਟ ਹੈਗਾ ਇੱਥੇ। ਦੇਖੋ, ਇੱਕ ਬੰਦੇ ਓਪਨਲੀ ਆਰਮ ਟ੍ਰੇਨਿੰਗ ਲੈ ਰਹੇ ਹੋਣ, ਬਜਰੰਗ ਦਲ ਵਾਲੇ ਓਪਨਲੀ ਬੰਦੇ ਮਾਰੇ ਹੋਣ।
ਜੀ
ਅੱਜ ਤੁਸੀਂ ਮੈਨੂੰ ਕਿਸੇ ਨੇ ਰਿਪੋਰਟ ਭੇਜੀ ਹੈ, ਹਿਊਮਨ ਵਾਚ ਗਰੁੱਪ ਹੈਗਾ ਇੱਕ, ਉਹ ਕਹਿੰਦੇ ਜਿਹੜੀਆਂ ਹਿੰਸਾਵਾਂ ਹੋਈਆਂ ਨੇ 14 ਤੋਂ ਲੈ ਕੇ 1914 ਤੋਂ ਲੈ ਕੇ ਵਧੀਆ ਨੇ ਘੱਟ ਗਿਣਤੀਆਂ ਦੇ ਖਿਲਾਫ, ਉਹਨਾਂ ਦੇ ਖਿਲਾਫ ਪਹਿਲੀ ਗੱਲ ਤਾਂ ਪੁਲਿਸ ਐਕਟ ਨਹੀਂ ਕਰਦੀ, ਜੇ ਐਕਟ ਕਰਦੀ ਹੈ ਕੇਸ ਪਰਸੂ ਨਹੀਂ ਕਰਦੀ ਜੀ।
ਤਾਂ ਕਿ ਉਹਨਾਂ 'ਚ ਜਦੋਂ ਬੰਦੇ ਦੀ ਨਿਰਾਸ਼ਤਾ, ਪੂਰੀ ਨਿਰਾਸ਼ਤਾ ਹੋ ਜਾਂਦੀ ਹੈ, ਅਗਲਾ ਫਿਰ ਆਪਣੇ ਫੇਟ ਨੂੰ ਰਿਜ਼ਾਈਨ ਕਰ ਦਿੰਦਾ। ਇਹ ਸੋਚ ਕੇ ਚੱਲੇ ਹੋਏ ਨੇ ਵੀ ਫਿਰ ਬੰਦਾ ਕਹਿੰਦਾ ਥੱਕ ਹਾਰ ਕੇ ਯਾਰ ਰਸਤਾ ਤਾਂ ਕੋਈ ਹੈ ਨਹੀਂ, ਫਿਰ ਏਦਾਂ ਹੀ ਗੁਲਾਮੀ ਨਾਲ ਜ਼ਿੰਦਗੀ ਕੱਟ ਲਓ। ਇਸ ਤਰ੍ਹਾਂ ਦੀ ਭਾਵਨਾ।
ਤੇ ਤੁਹਾਨੂੰ ਸਿਆਸਤਦਾਨਾਂ ਤੋਂ ਕੀ ਉਮੀਦ ਹੈ ਜੋ ਪੰਜਾਬ ਦੀ ਸਿਆਸਤ ਸਾਂਭ ਕੇ ਬੈਠੇ ਨੇ, ਬੇਸ਼ੱਕ ਕੈਪਟਨ ਸਰਕਾਰ ਹੋਵੇ, ਰਵਾਇਤੀ ਪਾਰਟੀਆਂ ਦੀ ਗੱਲ ਕਰੀਏ ਜਾਂ ਬਾਦਲ ਸਰਕਾਰ ਹੋਵੇ?
ਸਰ, ਰਵਾਇਤੀ ਪਾਰਟੀਆਂ ਦਾ ਤਾਂ ਕਿਸੇ ਕੋਲ ਕੋਈ ਆਸ ਨਹੀਂ ਕਰਨੀ ਚਾਹੀਦੀ, ਇਹ ਤਾਂ ਆਲਰੇਡੀ ਬਹੁਤ ਜ਼ਿਆਦਾ ਨੁਕਸਾਨ ਕਰ ਚੁੱਕੇ ਨੇ। ਇਹਨਾਂ ਨੇ ਤਾਂ ਪਹਿਲਾਂ ਤੋਂ ਹੀ ਐਕਸੈਪਟ ਕਰ ਲਿਆ ਹੋਇਆ ਸੀ ਇਹ ਗੱਲ। ਦੇਖੋ, ਜੇ ਇਹ ਪੰਜਾਬ ਦੇ ਲਈ ਥੋੜਾ ਜਿਹਾ ਵੀ ਸੰਜੀਦਾ ਹੁੰਦੇ, ਪੰਜਾਬੀ ਬੋਲੀ ਦਾ ਹਾਲ ਨਾ ਹੁੰਦਾ, ਪੰਜਾਬ ਦਾ ਜਿਹੜੇ ਕੁਦਰਤੀ ਸੋਨੇ ਨੇ, ਦਰਿਆਈ ਪਾਣੀ ਦਾ ਲੁੱਟੇ ਨਾ ਜਾਂਦੇ, ਰਾਜਧਾਨੀ ਦਾ ਇਹ ਹਾਲ ਨਾ ਹੁੰਦਾ। ਕਿ ਦੇਖੋ, ਉਸ ਤੋਂ ਬਾਅਦ ਕਿੰਨੀਆਂ ਸਟੇਟਸ ਬਾਈਫਰਕੇਟ ਹੋ ਕੇ ਬਣੀਆਂ ਨੇ। ਹੁਣ ਆਂਧਰਾ ਪ੍ਰਦੇਸ਼ ਬਾਈਫਰਕੇਟ ਹੋਇਆ, ਉਹਦੇ ਵਿੱਚੋਂ ਕਿਸੇ ਨੇ ਹੈਦਰਾਬਾਦ ਦਾ ਰੌਲਾ ਤਾਂ ਨਹੀਂ ਪਾਇਆ ਵੀ ਯੂਨੀਅਨ ਟੈਰੀਟਰੀ ਬਣ ਜਾਏਗੀ।
ਜੀ ਬਿਲਕੁਲ।
ਇਹ ਸਿਰਫ ਇੱਥੇ ਹੀ ਹੋਇਆ, ਉਹਨਾਂ ਨੂੰ ਦਿਖਾਉਣ ਦੇ ਵਾਸਤੇ ਹੋਇਆ। ਮੈਂ ਭਾਈ ਅਸ਼ੋਕ ਸਿੰਘ ਨਾਲ ਵੀ ਗੱਲ ਕੀਤੀ ਸੀ ਇੱਕ ਵਾਰੀ, ਮੈਂ ਕਿਹਾ ਦਰਿਆ ਤਾਂ ਹੋਰ ਸਟੇਟਾਂ 'ਚ ਵੀ ਵਗਦੇ ਨੇ ਹੋਣਗੇ, ਉਰੇ ਕਿਉਂ ਨਹੀਂ? ਤੇ ਰਾਜਸਥਾਨ ਨੂੰ ਨਰਮਦਾ ਦਾ ਪਾਣੀ ਕਿਉਂ ਨਹੀਂ ਮਿਲਿਆ?
ਜੀ
ਪੰਜਾਬ ਨੂੰ ਜਮੁਨਾ ਦਾ ਪਾਣੀ ਕਿਉਂ ਨਹੀਂ ਮਿਲ ਸਕਦਾ? ਜਦੋਂ ਗੁਜਰਾਤ ਨੇ ਗੱਲ ਕੀਤੀ ਵੀ ਸਾਨੂੰ ਨਰਮਦਾ ਦਾ ਪਾਣੀ ਮਿਲਣਾ ਚਾਹੀਦਾ, ਜੱਜ ਨੇ ਕਿਹਾ ਵੀ ਤੁਸੀਂ ਰਿਪੇਰੀਅਨ ਸਟੇਟ ਨਹੀਂ ਹੈਗੇ। ਉਹ ਕਹਿੰਦਾ ਸਾਨੂੰ ਪੰਜਾਬ ਦੀ ਪਾਣੀ ਮਿਲ ਰਿਹਾ। ਉਹ ਹੱਸ ਪਿਆ ਜੱਜ, ਕਹਿੰਦਾ ਵੀ ਤੁਸੀਂ ਪੰਜਾਬ ਦੀ ਗੱਲ ਛੱਡੋ। ਤਾਂ ਇਹ ਸਾਡੇ ਲੀਡਰਾਂ ਦੀ ਕਰਤੂਤ ਹੈਗੀ ਹੈ, ਰਵਾਇਤੀ ਪਾਰਟੀਆਂ ਦੇ ਮਗਰ ਲੱਗਣਗੇ ਜਾਂ ਉਹਨਾਂ ਦੇ ਵਿਚਾਰਧਾਰਾ ਨੂੰ ਲੈ ਕੇ ਤੁਰਨਗੇ, ਉਹ ਤਾਂ ਆਪਣੇ ਸਫੇ ਹੈਗੇ ਨੇ, ਉਹਨਾਂ ਨੂੰ ਇਹੀ ਭੁਲੇਖਾ ਹੁੰਦਾ ਵੀ ਜਿਵੇਂ ਕੋਈ ਡੱਡੂ ਵਾਲੀ ਸੱਪ ਨਾਲ ਦੋਸਤੀ ਪੈ ਜੇ, ਡੱਡੂ ਛੋਟੇ ਖਾਈ ਜਾਵੇ, ਵੱਡਾ ਡੱਡੂ ਬੈਠਾ ਰਹੇ। ਉਹ ਵੱਡਾ ਡੱਡੂ ਇਹ ਗੱਲ 'ਚ ਭੁੱਲ ਨਾ ਜਾਵੇ ਵੀ ਉਹਦੀ ਵਾਰੀ ਕਦੇ ਆ ਜਾਣੀ ਹੈ।
ਜੀ ਬਿਲਕੁਲ ਬਿਲਕੁਲ। ਤੇ ਅੰਤ ਵਿੱਚ ਮੈਂ ਇੱਕ ਚੀਜ਼ ਜ਼ਰੂਰ ਤੁਹਾਡੇ ਤੋਂ ਜਾਣਨੀ ਚਾਹਾਂਗਾ ਕਿ ਜੋ ਵੀ ਘੱਟ ਗਿਣਤੀ ਹੈ ਨੇ, ਬੇਸ਼ੱਕ ਬੋਧੀ ਨੇ, ਜੈਨੀ ਨੇ, ਸਿੱਖਾਂ ਜਾਂ ਫਿਰ ਅਸੀਂ ਈਸਾਈਆਂ ਦੀ ਗੱਲ ਕਰੀਏ, ਤੇ ਜੋ ਜਵਾਨ ਵਰਗ ਦੇ ਨਾਲ ਅੱਜ ਬਿਹੇਵੀਅਰ ਕੀਤਾ ਜਾ ਰਿਹਾ, ਜੋ ਕਸ਼ਮੀਰੀ ਸਟੂਡੈਂਟਸ ਦੇ ਨਾਲ ਬਿਹੇਵੀਅਰ ਕੀਤਾ ਜਾ ਰਿਹਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਤੁਸੀਂ 84 ਦੇ, ਹਾਂਜੀ ਹਾਂਜੀ,
ਕਿਸ ਤਰੀਕੇ ਦੇ ਨਾਲ ਅੱਜ ਦੀ ਸਿਚੁਏਸ਼ਨ ਅਸੀਂ ਸਾਂਭ ਸਕਦੇ ਹਾਂ? ਕਿਉਂਕਿ ਸਿਆਸਤਦਾਨਾਂ ਨੇ ਤਾਂ ਆਪਣੀਆਂ ਚਾਲਾਂ ਚੱਲਦੇ ਰਹਿਣਾ ਹੈ, ਪਰ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੀ ਜਵਾਨੀ ਸਾਂਭੀਏ।
ਚੱਲਦੇ ਰਹਿਣਾ, ਹਾਂਜੀ ਬਿਲਕੁਲ ਜੀ ਬਿਲਕੁਲ। ਔਰ ਮੈਂ ਤਾਂ ਇਹ ਗੱਲ ਦੀ ਬੜੀ ਖੁਸ਼ੀ ਮਹਿਸੂਸ ਕਰਦਾ ਵੀ ਜਿਹੜੇ ਪੰਜਾਬ ਦੇ ਲੋਕ ਆਪ ਹੀ ਇਕੱਠੇ ਹੋਏ ਨੇ, ਆਪ ਹੀ ਸੋਚਿਆ ਵੀ ਇਹਨਾਂ ਨੇ ਗੁਰਦੁਆਰੇ ਖੋਲ੍ਹ ਦਿੱਤੇ, ਕੋਈ ਲੀਡਰ ਤਾਂ ਅੱਗੇ ਲੱਗਿਆ ਨਹੀਂ, ਕਿਸੇ ਲੀਡਰ ਨੇ ਕੰਡਮ ਨਹੀਂ ਕੀਤਾ ਵੀ ਕਸ਼ਮੀਰੀਆਂ ਨਾਲ ਧੱਕਾ ਨਾ ਕਰੋ।
ਜੀ।
ਤੋ ਇਹ ਤਾਂ ਕੁਦਰਤੀ ਗੁਰੂ ਮਹਾਰਾਜ ਕਰਨਗੇ। ਜਿਵੇਂ ਹੁਣ ਦੇਖੋ ਖਾਰਾ ਸਾਹਿਬ ਨੇ ਆਵਾਜ਼ ਉਠਾਈ ਆ ਵੀ ਪੁਲਿਸ ਵਾਲੇ, ਆਰਮੀ ਵਾਲੇ ਐਕਸੈਸਿਸ ਕਰਦੇ ਨੇ, ਔਰ ਇਹਨਾਂ ਦੇ ਖਿਲਾਫ ਕੋਈ ਕੇਸਿਸ ਵੀ ਸਾਬਤ ਹੋਏ ਨੇ, ਮਨੀਪੁਰ ਚ ਵੀ ਹੋਏ ਨੇ।
ਜੀ
ਉਹਦੇ ਨਾਲ ਕੀ ਸਾਰਾ ਇੱਕ ਫੀਲਿੰਗ ਏਲੀਨੇਸ਼ਨ ਦੀ ਆ ਰਹੀ ਹੈ। ਔਰ ਮੈਨੂੰ ਉਹਦਾ ਲੱਗਦਾ ਵੀ ਕਈ ਵਾਰ ਜਦੋਂ ਵਿਨਾਸ਼ ਹੋਣਾ ਸ਼ੁਰੂ ਹੁੰਦਾ ਨਾ, ਉਹਦੇ ਨਾਲ ਨੈਚੁਰਲ ਰਿਐਕਸ਼ਨ ਲੋਕਾਂ 'ਚ ਪੈਦਾ ਹੁੰਦੇ ਨੇ। ਜ਼ਰੂਰੀ ਨਹੀਂ ਵੀ ਡਿਪਰੈਸ਼ਨ ਹੀ ਪੈਦਾ ਹੁੰਦਾ, ਕਈ ਵਾਰੀ ਉਹ ਤੋਂ ਗੱਲ ਨਿਕਲ ਆਉਣੀ ਹੁੰਦੀ ਹੈ ਕੋਈ। ਅਸੀਂ ਤਾਂ ਉਸੇ ਆਸ 'ਚ ਬੈਠੇ ਹੁੰਦੇ ਹਾਂ ਵੀ ਸ਼ਾਇਦ ਕਦੇ ਕੋਈ ਇਹ ਵਧੀਆ ਹੋ ਜਾਏਗਾ।
ਜੀ ਜੀ। ਅੰਤ ਤੱਕ Gurbani Akhand Bani ਸੁਣ ਰਹੇ ਸਾਰੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਦੇਸ਼ ਵਿਦੇਸ਼ ਦੀ ਸੰਗਤ ਨੂੰ ਕੀ ਕਹਿਣਾ ਚਾਹੋਗੇ ਜੋ ਇਸ ਘਟਨਾ ਤੋਂ ਬਾਅਦ ਕਾਫੀ ਸਹਿਮੇ ਹੋਏ ਨੇ?
ਹਾਂਜੀ ਮੈਂ ਤਾਂ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰੂੰਗਾ ਜੀ ਵੀ ਆਪਣੇ ਗੁਰੂਆਂ ਦਾ ਉਪਦੇਸ਼ ਨਾ ਭੁੱਲੋ, ਸ਼ਾਂਤੀ ਨਾਲ ਰਹੋ ਔਰ ਅਕਲ ਦੇ ਰਸਤੇ ਚੱਲ ਕੇ ਆਪਣਾ ਜਿਵੇਂ ਇਹੀ ਤੁਹਾਨੂੰ ਹੁਣ ਵੰਗਾਰ ਹੈਗੀ ਆ, ਉਹਦੇ ਮੁਕਾਬਲੇ ਦਾ ਚੈਲੰਜ ਤੁਸੀਂ ਆਪਣਾ ਰਸਤਾ ਖੋਜ ਕੇ ਉਸ ਦੇ ਅੱਗੇ ਤੁਰ ਕੇ ਰਾਹ ਲੱਭੋ ਆਪਣਾ। ਪੈਨਿਕ ਕਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਠੰਡੇ ਰਸਤੇ ਬੈਠ ਕੇ ਉਹ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਇਸ ਤਰ੍ਹਾਂ ਹੀ ਤੁਹਾਡਾ ਹੱਲ ਨਿਕਲੇਗਾ। ਕਿਸੇ ਤੇ ਡਿਪੈਂਡ ਨਾ ਕਰੋ, ਕਿਸੇ ਪੁਰਾਣੀ ਲੀਡਰਸ਼ਿਪ ਤੇ ਆਸਰਾ ਨਾ ਲਓ, ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੋ ਔਰ ਇਹੀ ਤੁਹਾਨੂੰ ਇੱਥੋਂ ਸ਼ਕਤੀ ਮਿਲੇਗੀ, ਇੱਥੋਂ ਹੀ ਤੁਸੀਂ ਉੱਠ ਕੇ ਅੱਗੇ ਜਾਓਗੇ।
ਬਹੁਤ ਬਹੁਤ ਧੰਨਵਾਦ ਜੀ gurbani akhand bani ਨਾਲ ਗੱਲ ਕਰਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।